ਬਾਲੀਵੁੱਡ ਦੀ ਲੋਲੋ ਕਰਿਸ਼ਮਾ ਕਪੂਰ ਦੇ Ex-Husband ਅਤੇ ਬਿਜ਼ਨਸਮੈਨ ਸੰਜੇ ਕਪੂਰ ਦੀ ਹਾਰਟ ਅਟੈਕ ਕਾਰਨ ਮੌਤ ਹੋ ਗਈ ਹੈ। ਉਹ ਇੰਗਲੈਂਡ ਦੇ ਵਿੱਚ ਸੀ ਅਤੇ ਉੱਥੇ ਪੋਲੋ ਖੇਡਦੇ ਸਮੇਂ ਉਹਨਾਂ ਦੀ ਮੌਤ ਹੋ ਗਈ ਹੈ। ਉਹ ਤਰਵੰਜਾ ਸਾਲਾਂ ਦੇ ਸੀ। ਰਿਪੋਰਟਾਂ ਮੁਤਾਬਕ ਜਦੋਂ ਉਹ ਪੋਲੋ ਮੈਚ ਖੇਡ ਰਹੇ ਸੀ ਤਾਂ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋਈ। ਉਹ ਤੁਰੰਤ ਮੈਦਾਨ ਛੱਡ ਕੇ ਚਲੇ ਗਏ, ਪਰ ਥੋੜੀ ਦੇਰ ਦੇ ਵਿੱਚ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉੱਥੇ ਹੀ ਉਹਨਾਂ ਦੀ ਮੌਤ ਹੋ ਗਈ। ਕੁਝ ਰਿਪੋਰਟਾਂ ਦੀ ਮੰਨੀਏ ਤਾਂ ਮੈਚ ਦੌਰਾਨ ਸੰਜੇ ਕਪੂਰ ਦੇ ਮੂੰਹ ਦੇ ਵਿੱਚ ਇੱਕ ਮਧੂਮੱਖੀ ਵੜ ਗਈ ਸੀ, ਜਿਸ ਕਾਰਨ ਗਲੇ ਦੇ ਵਿੱਚ ਸੋਜ ਹੋਈ ਅਤੇ ਫਿਰ ਦਿਲ ਦਾ ਦੌਰਾ ਪੈ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸੰਜੇ ਕਪੂਰ ਅਦਾਕਾਰਾ ਕਰਿਸ਼ਮਾ ਕਪੂਰ ਦੇ Ex-Husband ਹਨ। ਦੋਵਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਵਿਆਹ ਕਰਵਾਇਆ ਸੀ। ਉਹਨਾਂ ਦੀ ਇੱਕ ਧੀ ਤੇ ਇੱਕ ਪੁੱਤਰ ਹੈ ਅਤੇ ਇਸ ਤੋਂ ਬਾਅਦ ਉਹਨਾਂ ਦਾ ਤਲਾਕ ਹੋ ਗਿਆ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੰਜੇ ਨੇ ਮਾਡਲ ਪ੍ਰਿਆ ਸਚਦੇਵ ਦੇ ਨਾਲ ਵਿਆਹ ਕਰਵਾ ਲਿਆ ਸੀ ਤੇ ਹੁਣ ਤੁਹਾਨੂੰ ਦੱਸ ਦਈਏ ਕਿ ਤਰਵੰਜਾ ਸਾਲਾਂ ਦੀ ਉਮਰ ਦੇ ਵਿੱਚ ਸੰਜੇ ਕਪੂਰ ਦਾ ਦੇ/ਹਾਂ/ਤ ਹੋ ਗਿਆ, ਜੋ ਕਰਿਸ਼ਮਾ ਕਪੂਰ ਦੇ ਐਕਸ।